ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸੰਗਤ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਪਿੰਡ ਢੋਟੀਆਂ, ਬਾਬਾ ਸੰਗਤ ਸਿੰਘ ਜੀ, ਜ਼ਿਲ੍ਹਾ ਤਰਨ ਤਾਰਨ। ਸੇਵਾ ਚੱਲ ਰਹੀ ਆ ਤੇ ਆ ਵੇਖੋ ਇੱਟਾਂ ਉੱਪਰ ਚੜ੍ਹ ਰਹੀਆਂ, ਮਹਾਂਪੁਰਸ਼ ਸੇਵਾ ਲੁੱਟ ਰਹੇ ਆ। ਸਤਿਗੁਰੂ ਇਹਨਾਂ ਦੇ ਮਿਹਰ ਭਰਿਆ ਹੱਥ ਰੱਖੇ, ਸਾਰੀ ਸੰਗਤ ਨੂੰ ਤੰਦਰੁਸਤੀ ਦੀਆਂ ਦਾਤਾਂ ਬਖਸ਼ੇ। ਪਿਆਰੀ ਸਾਧ ਸੰਗਤ ਜੀ, ਸੇਵਾ ਕੀਤੀ ਸਫਲ ਹੈ ਜੇ ਸਤਿਗੁਰ ਕਾ ਮਨ ਮੰਨੇ। ਸਤਿਗੁਰੂ ਦਾ ਮਨ ਤਾਂ ਮੰਨਦਾ ਜੇ ਆਪਾਂ ਨਿਸ਼ਕਾਮ ਸੇਵਾ ਕਰਾਂਗੇ। ਸਾਡੇ ਮਾਨ ਸਾਹਿਬ ਵੇਖੋ ਇੱਟਾਂ ਦੀ ਸੇਵਾ ਕਰ ਰਹੇ, ਇੱਟਾਂ ਚੜ੍ਹਾ ਰਹੇ ਉਹ ਵੀ, ਤੇ ਬਾਬਾ ਜੀ ਖਿੱਚ ਰਹੇ ਨੇ।
ਦਿਖਾਓ। ਚੜ੍ਹਦੀ ਕਲਾ।
ਵੇਖੋ ਗੇੜੀ ਚੱਲਦੀ।
ਅਰੇ ਬੱਲੇ ਬੱਲੇ ਬੱਲੇ।
ਤੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵੇਖੋ ਬਾਲਟੀ ਥੱਲੇ ਚੱਲ ਗਈ ਆ, ਪਾਲਕੀ ਸਾਹਿਬ ਬਣ ਗਈ, ਗੁੰਬਜੀਆਂ ਲੱਗ ਰਹੀਆਂ, ਬਨੇਰੇ ਉੱਪਰ ਲੱਗ ਰਹੇ ਨੇ।
ਆ ਦੇਖੋ, ਬ੍ਰੇਕ ਲਾਤੀ ਆ। ਚੱਲਣ
ਸਤਿਗੁਰੂ ਕਿਰਪਾ ਕਰੇ ਤੇ ਬਹੁਤ ਮਾਲਕ ਦੀ ਮਿਹਰ ਆ। ਸਾਰੀ ਸੰਗਤ ਚੜ੍ਹਦੀ ਕਲਾ ਨਾਲ ਸੇਵਾ ਕਰੋ, ਮਨ ਤਨ ਧਨ ਦੇ ਨਾਲ ਸੇਵਾ ਕਰਕੇ ਮਨੁੱਖਾ ਜੀਵਨ ਨੂੰ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।